Dharmendra ਪੰਜਾਬੀ ਕਲਾਕਾਰ ਵਜੋਂ ਵੀ, ਪੰਜਾਬ ਦੇ ਪ- ਪੁੱਤ ਵਜੋਂ ਵੀ ਜਾਣਿਆ ਜਾਂਦਾ ਰਿਹਾ। ਉਸ ਸਮੇਂ ਆਪਣੇ ਦਮ ਦੇ ਉੱਤੇ ਜਾ ਕੇ ਉਹ ਉਸ ਨਗਰੀ 'ਚ, ਮਹਾਨਗਰੀ ਜਿਹਨੂੰ ਕਹਿੰਦੇ ਨੇ, ਉੱਥੇ ਥਾਂ ਬਣਾਉਣੀ, ਨਾਮਣਾ ਖੱਟਣਾ, ਹੀਰੋ ਦਾ ਰੂਪ ਬਣਨਾ, ਔਰ ਉਸ ਤਰ੍ਹਾਂ ਦਾ ਹੀਰੋ ਸਾਡੇ ਜਿਹੜੇ ਬਜ਼ੁਰਗਾਂ ਵਾਲੀਆਂ ਪੀੜ੍ਹੀਆਂ ਸੀਗੀਆਂ, Dharmendra ਸਟਾਈਲ 'ਚ ਲੋਕ ਫੋਟੋ ਖਿਚਾਉਂਦੇ ਸੀ, ਹਨਾ। ਤੇ ਜੇ ਕਿਸੇ ਨੇ ਜ਼ਿਆਦਾ ਕੋਈ ਪਟੇ ਪੁਟੇ ਜੇ ਵਾਹ ਕੇ ਤੇਲ ਲਾ ਕੇ ਆਉਣਾ ਤਾਂ ਲੋਕਾਂ ਨੇ ਕਹਿਣਾ ਵੱਡਾ Dharmendra ਬਣਿਆ ਫਿਰਦਾ, ਮਤਲਬ ਇਸ ਤਰ੍ਹਾਂ ਤੱਕ ਦੇ ਟੈਗ ਬਣੇ। ਫਿਰ ਇਹਨਾਂ ਦੇ ਕਈ ਡਾਇਲੋਗ ਬਹੁਤ ਮਸ਼ਹੂਰ ਹੁੰਦੇ ਰਹੇ, ਹੈ ਨਾ। ਔਰ ਉਹਦੇ ਨਾਲ ਨਾਲ ਉਹਦੀ ਸਾਦਗੀ, ਉਹਦੀ ਨਿਮਰਤਾ, ਦੇਸੀਪਣ, ਹੈ ਨਾ, ਉਹ ਡਾਂਸ ਦੇ ਸਟੈਪ, ਹੈ ਨਾ, ਉਹ ਉਹਦੀ ਤਾਕਤ ਬਣੇ ਜਿਹੜੀਆਂ ਉਹਦੀਆਂ ਕਮਜ਼ੋਰੀਆਂ ਸੀ, ਮਤਲਬ, ਹੈ ਨਾ, ਉਹ ਇਸ ਜਗਤ ਦੇ ਵਿੱਚ ਉਹਨਾਂ ਨੇ ਉਸ ਨੂੰ ਆਪਣੀ ਤਾਕਤ ਵਜੋਂ ਬਣਾਇਆ।
ਜੀ। ਜੀ।
ਦੋ ਵਿਆਹ ਕਰਾ ਕੇ ਪਰਿਵਾਰੀ ਬੈਲੈਂਸ ਬਣਾਉਣ ਦੇ ਵਿੱਚ ਵੀ ਮਹਾਰਤ ਹਾਸਲ ਕੀਤੀ ਕਿ ਉਹ ਵੀ ਕਾਮਯਾਬ ਰਿਹਾ ਉਹਨਾਂ ਦਾ, ਚਾਹੇ ਬੱਚਿਆਂ ਦਾ ਆਪਸੀ ਤਾਲਮੇਲ ਉਵੇਂ ਸਿੱਧਾ ਨਾ ਹੋਵੇ। ਤੇ ਅੱਜ ਬਕਾਇਦਾ ਡੇਢ ਕੁ ਵਜੇ ਏਜੰਸੀ ਨੇ ਕਨਫਰਮ ਕੀਤਾ, ਪਰ ਉਹ ਤੋਂ ਪਹਿਲਾਂ ਪਰਿਵਾਰ ਨੇ ਥੋੜ੍ਹੇ ਜਿਹੇ ਪ੍ਰਬੰਧ ਸ਼ੁਰੂ ਕਰ ਲਏ ਸੀ। ਉਹ ਜੇ ਮਤਲਬ ਪਤਾ ਲੱਗਾ ਘਰੇ ਜਿਵੇਂ ਐਂਬੂਲੈਂਸ ਆ ਗਈ ਸੀ, ਹੈਂ, ਪਰਿਵਾਰ ਸ਼ਮਸ਼ਾਨ ਘਾਟ ਪਹੁੰਚਣਾ ਸ਼ੁਰੂ ਹੋ ਗਿਆ ਸੀ। ਉਹ ਲਗਭਗ ਫਿਲਮ ਜਗਤ ਦੀਆਂ ਵੱਡੀਆਂ ਹਸਤੀਆਂ ਅੱਜ ਅੰਤਮ ਸੰਸਕਾਰ ਮੌਕੇ ਇਕੱਤਰ ਸੀਗੀਆਂ, ਜਿਹਦੇ ਵਿੱਚ ਅਮਿਤਾਭ ਬੱਚਨ, ਸੰਜੇ ਦੱਤ, ਅਮੀਰ ਖਾਨ, ਫਿਰ ਦੋਏ ਪਰਿਵਾਰ Sunny Deol, Bobby Deol ਤੇ ਈਸ਼ਾ ਦਿਓਲ ਤੇ ਉਹਦੀ ਭੈਣ ਦੂਸਰੀ ਹੈ ਨਾ ਹੇਮਾ ਮਾਲਿਨੀ ਤੇ ਪਹਿਲੀ ਪਤਨੀ ਦੋਨੇ। ਸੋ ਇਹ ਸਾਰਾ ਪਰਿਵਾਰ ਉੱਥੇ ਮੌਜੂਦ ਸੀਗਾ। ਸੋ ਅੱਜ ਪੰਜਾਬ ਦੇ ਇਹਨਾਂ ਦੇ ਜੱਦੀ ਪਿੰਡ ਵੀ ਤੇ ਜਿੱਥੋਂ ਜਿੱਥੇ ਪੜ੍ਹੇ ਰਹੇ, ਜੰਮੇ ਪਲੇ ਉਹ ਵੀ, ਤੇ ਨਾਨਕੇ ਪਿੰਡ ਵੀ, ਤਿੰਨੇ ਪਿੰਡ ਇੱਕੋ ਕਤਾਰ 'ਚ ਆਉਂਦੇ ਨੇ ਮਲੇਰਕੋਟਲੇ ਖੇਤਰ ਦੇ। ਸੋ ਉਹ ਉੱਥੇ ਸਾਰੇ ਵੀ ਅੱਜ ਅ, ਮਤਲਬ ਸ਼ੋਕ ਮਨਾਇਆ ਜਾ ਰਿਹਾ।